ਤਾਂ ਪਟਿਆਲਾ ਤੇ ਜਲੰਧਰ ਮਗਰ ਲੁਧਿਆਣਾ ਨਗਰ ਨਿਗਮ ਤੇ ਵੀ ਆਮ ਆਦਮੀ ਪਾਰਟੀ ਦਾ ਕਬਜ਼ਾ ਹੋ ਗਿਆ ਹੈ। ਤੇ ਇਸੇ ਤਹਿਤ ਮੇਅਰ ਦਾ ਤਾਜ ਇੰਦਰਜੀਤ ਕੌਰ ਦੇ ਸਿਰ ਤੇ ਸਜਿਆ ਹੈ ਤੇ ਆਮ ਆਦਮੀ ਪਾਰਟੀ ਦੇ ਹੀ councillor Rakesh Prashar senior deputy mayor ਅਤੇ ਪ੍ਰਿੰਸ ਜੋਹਰ ਨੂੰ ਡਿਪਟੀ ਮੇਅਰ ਬਣਾਇਆ ਗਿਆ ਹੈ। ਤੇ ਇਹ ਨਿਯੁਕਤੀ ਸੋਮਵਾਰ ਨੂੰ ਗੁਰੂ ਨਾਨਕ ਭਵਨ ਵਿੱਚ ਆਯੋਜਿਤ ਸਮਾਗਮ ਦੌਰਾਨ ਡਿਵੀਜ਼ਨਲ ਕਮਿਸ਼ਨਰ ਡੀਐਸ ਮਾਂਗਟ ਦੇ ਵੱਲੋਂ ਨਵੇਂ ਚੁਣੇ ਗਏ 85 ਕੌਂਸਲਰਾਂ ਨੂੰ ਸਹੁੰ ਚੁਕਾਉਣ ਮਗਰੋਂ ਕੀਤੀ ਹੈ। ਹਾਲਾਂਕਿ ਇਸ ਸੰਬੰਧੀ ਸੀਐਮ ਮਾਨ ਦੇ ਵੱਲੋਂ ਪ੍ਰੋਗਰਾਮ ਤੋਂ ਕੁਝ ਦਿਨ ਪਹਿਲਾਂ ਹੀ ਸੋਸ਼ਲ ਮੀਡੀਆ ਅਕਾਊਂਟ ਜ਼ਰੀਏ ਐਲਾਨ ਕਰ ਦਿੱਤਾ ਸੀ। ਤਾਂ ਨਵੇਂ ਚੁਣੇ ਗਏ mayor, senior deputy mayor, deputy mayor ਦੀ ਤਾਜਪੋਸ਼ੀ ਦੌਰਾਨ ਆਮ ਆਦਮੀ ਪਾਰਟੀ ਪੰਜਾਬ ਪ੍ਰਧਾਨ ਅਮਨ ਅਰੋੜਾ, ਕੈਬਨਿਟ ਮੰਤਰੀ ਤਰਨਪ੍ਰੀਤ ਸਿੰਘ ਸੌਂਦ, ਹਰਦੀਪ ਮੁੰਡਿਆ, ਵਿਧਾਇਕ ਮਦਨ ਲਾਲ ਬੱਗਾ, ਅਸ਼ੋਕ ਪ੍ਰਾਸ਼ਰ ਪੱਪੀ, ਕੁਲਵੰਤ ਸਿੰਘ, ਭੋਲਾ ਅਗਰਵਾਲ, ਰਜਿੰਦਰਪਾਲ ਕੌਰ ਸ਼ੀਨਾ ਮੌਜੂਦ ਰਹੇ ਨੇ।
ਮੇਰੇ ਨਾਲ ਮੇਰੇ ਸਾਰੇ ਹੀ ਸਤਿਕਾਰਯੋਗ ਸਾਥੀ, ਮੇਰੇ ਕੁਲੀਗ ਮੰਤਰੀ ਸਾਹਿਬਾਨ ਤਰਨਪ੍ਰੀਤ ਸੋਹਣ ਜੀ ਔਰ ਹਰਦੀਪ ਮੁੰਡੀਆਂ ਜੀ, ਸਾਡੇ ਸਾਰੇ ਸਾਰੇ ਸਤਿਕਾਰਯੋਗ ਐਮਐਲਏ ਸਾਹਿਬਾਨ ਔਰ ਨਵੇਂ ਚੁਣੇ ਗਏ ਮੇਅਰ ਲੁਧਿਆਣਾ ਨੂੰ ਮੁਬਾਰਕਾਂ ਕਿ ਪਹਿਲੀ ਵਾਰ ਮਹਿਲਾ ਮੇਅਰ, ਫੀਮੇਲ ਮੇਅਰ ਨੇ ਜਿਹੜੇ ਉਹ ਪ੍ਰਿੰਸੀਪਲ ਇੰਦਰਜੀਤ ਕੌਰ ਦੇ ਰੂਪ ਦੇ ਵਿੱਚ ਲੁਧਿਆਣਾ ਨੂੰ ਅੱਜ ਆਮ ਆਦਮੀ ਪਾਰਟੀ ਵੱਲੋਂ, ਲੁਧਿਆਣਾ ਵਾਸੀਆਂ ਵੱਲੋਂ ਮਿਲੇ ਨੇ। ਇਹਨਾਂ ਦੇ ਨਾਲ ਸੀਨੀਅਰ ਡਿਪਟੀ ਮੇਅਰ, ਸਾਡੇ 6 ਵਾਰ ਦੇ ਕੌਂਸਲਰ ਸ਼੍ਰੀ ਰਾਕੇਸ਼ ਪ੍ਰਾਸ਼ਰ ਜੀ, ਬੜੇ ਐਕਸਪੀਰੀਅੰਸ ਨੇ ਨਾਰਥ ਹਲਕੇ ਤੋਂ, ਔਰ ਉਹਨਾਂ ਦੇ ਨਾਲ ਡਿਪਟੀ ਮੇਅਰ ਸਾਡੇ ਛੋਟੇ ਵੀਰ ਆਤਮ ਨਗਰ ਹਲਕੇ ਤੋਂ ਪ੍ਰਿੰਸ ਜੋਹਰ। ਇਹ ਤਿੰਨੇ ਅੱਜ ਸਾਰੇ ਦੇ ਸਾਰੇ ਕੌਂਸਲਰਸ ਵੱਲੋਂ, ਆਮ ਆਦਮੀ ਪਾਰਟੀ ਦੀ ਪੂਰੀ ਟੀਮ ਵੱਲੋਂ, ਸਾਰੀ ਲੀਡਰਸ਼ਿਪ ਦੇ ਨਾਲ ਸਲਾਹ ਮਸ਼ਵਰੇ ਤੋਂ ਬਾਅਦ ਅੱਜ ਯੂਨੈਨਿਮਸਲੀ ਇਹ ਇਲੈਕਟ ਹੋਏ ਨੇ। ਔਰ ਮੈਂ ਸਮਝਦਾ ਕਿ ਇਹ ਅੱਜ ਇੱਕ ਨਵਾਂ ਇਤਿਹਾਸ ਹੈ ਜਿਹੜਾ ਉਹ ਲੁਧਿਆਣਾ ਦੇ ਭਵਿੱਖ ਦੇ ਵਿੱਚ ਲਿਖਿਆ ਜਾ ਰਿਹਾ ਹੈ ਕਿ ਜਦ ਪਹਿਲੀ ਵਾਰੀ ਮਹਿਲਾ ਕੌਂਸਲਰ ਜਿਹੜੇ ਕਿ ਪ੍ਰਿੰਸੀਪਲ ਨੇ ਔਰ ਬੀਐਡ ਨੇ ਔਰ ਬੜੇ ਹਾਈਲੀ ਕੁਆਲੀਫਾਈਡ ਨੇ, ਉਹਨਾਂ ਨੂੰ ਇਹ ਜ਼ਿੰਮੇਵਾਰੀ ਜਿਹੜੀ ਉਹ ਸੌਂਪੀ ਗਈ ਹੈ। ਸੋ ਸਾਰੇ ਲੁਧਿਆਣਾ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਇਸ ਸਾਰੇ ਪ੍ਰੋਸੈਸ ਦੇ ਵਿੱਚ ਸਾਡੇ ਸਾਰੇ ਕਾਉਂਸਲਰਸ ਤੋਂ ਲੈ ਕੇ ਸਾਡੇ ਸਾਰੇ ਸਤਿਕਾਰਯੋਗ ਐਮਐਲਏ ਸਾਹਿਬਾਨ, ਸਾਡੇ ਮੰਤਰੀ ਸਾਹਿਬਾਨ ਔਰ ਉੱਪਰ ਟੌਪ ਲੀਡਰਸ਼ਿਪ ਤੱਕ, ਮਾਨ ਸਾਹਿਬ ਔਰ ਕੇਜਰੀਵਾਲ ਸਾਹਿਬ ਤੱਕ, ਸਾਰਿਆਂ ਦੇ ਨਾਲ ਪ੍ਰੋਪਰ ਡਿਸਕਸ਼ਨ ਤੋਂ ਬਾਅਦ ਇਹ ਫੈਸਲਾ ਜਿਹੜਾ ਹੋਇਆ ਯੂਨੈਨਿਮਸ ਤੌਰ ਦੇ ਉੱਪਰ। ਔਰ ਇੱਕ ਬੇਮਿਸਾਲ ਜਿੱਤ ਦੀ ਮੁਹਿੰਮ ਹੈ ਜਿਹੜੀ ਜੋ ਪੰਜਾਬ ਦੇ ਵਿੱਚ ਚੱਲ ਰਹੀ ਹੈ। ਹੁਣ ਤੱਕ 46 ਕਾਰਪੋਰੇਸ਼ਨਾਂ, ਕੌਂਸਲਾਂ ਔਰ ਕਮੇਟੀਆਂ ਦੇ ਵਿੱਚ ਜੋ ਪਿਛਲੇ ਦਿਨਾਂ ਦੇ ਵਿੱਚ ਚੋਣਾਂ ਹੋਈਆਂ ਨੇ, ਉਹਨਾਂ ਦੇ ਵਿੱਚੋਂ 35 ਦੇ ਉੱਪਰ ਇਲੈਕਸ਼ਨ ਹੋਈ ਹੈ ਮੇਅਰਾਂ ਦੀ ਜਾਂ ਪ੍ਰਧਾਨਾਂ ਦੀ। ਮੈਨੂੰ ਇਹ ਦੱਸਦੇ ਹੋਏ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ 35 ਤੋਂ ਦੇ ਵਿੱਚੋਂ 35 ਦੇ ਉੱਪਰ ਹੀ ਆਮ ਆਦਮੀ ਪਾਰਟੀ ਦੇ ਸਾਡੇ ਜਿਹੜੇ ਮਿਊਨਿਸਪਲ ਕਾਉਂਸਲਰਸ ਨੇ, ਉਹਨਾਂ ਨੂੰ ਮੇਅਰ ਜਾਂ ਪ੍ਰਧਾਨ ਹੈ ਜਿਹੜੀ ਜ਼ਿੰਮੇਵਾਰੀ ਜਿਹੜੀ ਉਹ ਮਿਲੀ ਹੈ। 100% ਜਿੱਤ ਦਾ ਰਿਕਾਰਡ ਹੈ ਜਿਹੜਾ ਉਹ ਹਜੇ ਤੱਕ ਆਮ ਆਦਮੀ ਪਾਰਟੀ ਦਾ ਚੱਲ ਰਿਹਾ ਇਹਨਾਂ ਕੌਂਸਲ ਔਰ ਕਾਰਪੋਰੇਸ਼ਨ ਦੀਆਂ ਚੋਣਾਂ ਦੇ ਵਿੱਚ। ਸੋ ਇੱਕ ਵਾਰ ਫੇਰ ਤੋਂ ਸਾਡੀ ਸਾਰੀ ਨਵੀਂ ਚੁਣੀ ਗਈ ਟੀਮ ਦਾ, ਪ੍ਰਿੰਸੀਪਲ ਇੰਦਰਜੀਤ ਕੌਰ ਜੀ ਦਾ ਨੂੰ ਮੁਬਾਰਕਾਂ, ਪ੍ਰਾਸ਼ਰ ਸਾਹਿਬ ਨੂੰ ਔਰ ਜੌਹਰ ਸਾਹਿਬ ਨੂੰ ਜਿੱਥੇ ਮੁਬਾਰਕਾਂ, ਉੱਥੇ ਹੀ ਵਿਸ਼ੇਸ਼ ਤੌਰ ਤੇ ਉਚੇਚੇ ਤੌਰ ਤੇ ਲੁਧਿਆਣਾ ਨਿਵਾਸੀਆਂ ਦਾ ਧੰਨਵਾਦ ਕਿ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਦੇ ਵਿੱਚ, ਆਮ ਆਦਮੀ ਪਾਰਟੀ ਦੀ ਨੀਤੀਆਂ ਦੇ ਵਿੱਚ ਆਪਣਾ ਵਿਸ਼ਵਾਸ ਜਤਾਇਆ। ਉੱਥੇ ਉਚੇਚੇ ਤੌਰ ਤੇ ਧੰਨਵਾਦ ਸਾਡੇ ਸਾਰੇ ਐਮਐਲਏ ਸਾਹਿਬਾਨ ਦਾ ਲੁਧਿਆਣਾ ਦੇ, ਸਾਡੇ ਬੱਗਾ ਜੀ, ਭੋਲਾ ਜੀ ਔਰ ਮੈਡਮ ਛੀਨਾ ਜੀ, ਕੁਲਵੰਤ ਸਿੱਧੂ ਜੀ ਔਰ ਪੱਪੀ ਜੀ, ਮੁੰਡੀਆਂ ਸਾਹਿਬ ਔਰ ਸਾਡੇ ਵਿੱਚ ਅੱਜ ਨਹੀਂ ਰਹੇ ਸਾਡੇ ਵੱਡੇ ਵੀਰ ਗੋਗੀ ਜੀ, ਉਹਨਾਂ ਦੀ ਇੱਛਾ ਸੀ ਕਿ ਇੱਕ ਬੇਤਹਾਸ਼ਾ ਰਿਕਾਰਡ ਤੋੜ ਜਿੱਤ ਦੇ ਨਾਲ ਸਾਡਾ ਮੇਅਰ ਹੈ ਜਿਹੜਾ ਉਹ ਲੁਧਿਆਣਾ ਨੂੰ ਮਿਲਣਾ ਚਾਹੀਦਾ। ਸੋ ਉਹਨਾਂ ਦੀ ਵੀ ਅੱਜ ਇੱਛਾ ਹੈ। ਮੈਂ ਸਮਝਦਾ ਕਿ ਸਾਰੀ ਦੀ ਸਾਰੀ ਟੀਮ ਨੇ ਇੱਕ ਮੁੱਠ ਹੋ ਕੇ ਇੱਕ ਪਰਿਵਾਰ ਦੀ ਤਰ੍ਹਾਂ ਉਹਨਾਂ ਦੀ ਇੱਛਾ ਦੇ ਉੱਪਰ ਵੀ ਫੁੱਲ ਨੇ ਜਿਹੜੇ ਉਹ ਚਾੜ੍ਹੇ ਨੇ। ਤੇ ਮੈਂ ਸਾਰੀ ਨਵੀਂ ਚੁਣੀ ਗਈ ਟੀਮ ਨੂੰ, ਸਾਰੇ ਕਾਉਂਸਲਰਸ ਨੂੰ ਕਹਿਣਾ ਚਾਹੂੰਗਾ ਕਿ ਤਗੜੇ ਹੋ ਕੇ ਜੋ ਡਿਵੈਲਪਮੈਂਟ ਦੇ ਕੰਮ ਪਿਛਲੇ ਲੰਬੇ ਸਮਿਆਂ ਦੇ ਵਿੱਚ ਕਾਰਪੋਰੇਸ਼ਨਾਂ ਦੇ ਵਿੱਚ, ਲੁਧਿਆਣੇ ਦੇ ਕਾਰਪੋਰੇਸ਼ਨ ਦੇ ਘੁਟਾਲੇ ਤਾਂ ਪਿਛਲੀਆਂ ਸਰਕਾਰਾਂ ਦੇ ਵਿੱਚ ਬਹੁਤ ਸੁਣਦੇ ਰਹੇ ਹਾਂ, ਡੰਕੇ ਦੀ ਚੋਟ ਦੇ ਉੱਪਰ ਲੋਕ ਕਹਿੰਦੇ ਰਹੇ ਨੇ, ਪਰ ਪਿਛਲੀਆਂ ਸਰਕਾਰਾਂ ਨੇ ਔਰ ਜੋ ਜੋ ਕੀਤਾ, ਸੋ ਹੁਣ ਸਮਾਂ, ਹੁਣ ਮੌਕਾ, ਸੁਨਹਿਰੀ ਮੌਕਾ ਜਿਹੜਾ ਉਹ ਲੁਧਿਆਣੇ ਦੇ ਲੋਕਾਂ ਨੇ ਦਿੱਤਾ ਤੇ ਇੱਕ ਨਵਾਂ ਅਧਿਆਇ ਹੈ ਜਿਹੜਾ ਨਵਾਂ ਚੈਪਟਰ ਲੁਧਿਆਣਾ ਸ਼ਹਿਰ ਦੀ ਡਿਵੈਲਪਮੈਂਟ ਦਾ, ਜੋ ਕਿ ਇੰਡਸਟਰੀਅਲ ਹੱਬ ਹੈ, ਜੋ ਕਿ ਦਿਲ ਹੈ ਪੂਰੇ ਪੰਜਾਬ ਦਾ, ਡਿਵੈਲਪਮੈਂਟ ਦਾ ਇੱਕ ਨਵਾਂ ਚੈਪਟਰ ਲਿਖਣ ਦਾ ਅੱਜ ਤੋਂ ਕੰਮ ਹੈ ਜਿਹੜਾ ਉਹ ਸ਼ੁਰੂ ਹੋ ਰਿਹਾ ਹੈ।
ਅਮਨ ਜੀ, ਆਪੋਜੀਸ਼ਨ ਵਧਾਈ ਨਹੀਂ ਦਿੰਦੀ ਨਜ਼ਰ ਆ ਰਹੀ, ਆਪੋਜੀਸ਼ਨ ਨਾਰਾਜ਼ ਹੈ।
ਆਪੋਜੀਸ਼ਨ ਨੇ ਤਾਂ ਨਾਰਾਜ਼ ਹੀ ਰਹਿਣਾ ਜੀ, ਉਹ ਤਾਂ ਜੇ ਉਹਨਾਂ ਦਾ ਜੋ ਕੰਮ ਤਾਂ ਉਹ ਹੋ ਰਿਹਾ ਹੈ ਕਿ ਜਿਵੇਂ ਜਦੋਂ ਜਵਾਕ ਹਾਰਦਾ ਹੁੰਦਾ ਉਹ ਰੁੰਡੀ ਪਾ ਲੈਂਦੇ, ਉਹਨਾਂ ਦਾ ਕੰਮ ਤਾਂ ਉਹ ਹੈ। ਹੁਣ ਜਿੱਤੇ
ਹੋਰ ਇਤਿਹਾਸ ਸੀਗਾ ਜੀ, ਪਹਿਲੀ ਵਾਰੀ ਮੀਡੀਆ ਨੂੰ ਵੀ ਆਊਟ ਰੱਖਿਆ ਗਿਆ।
ਇਸ ਤਰ੍ਹਾਂ ਹੈ ਕਿ ਜਿਹੜਾ ਤੁਸੀਂ ਗੱਲ ਕਹਿ ਰਹੇ ਸੀਗੇ ਕਿ ਉਹਨਾਂ ਦਾ ਕੀ ਕੀ ਕਹਿ ਰਹੇ ਸੀ, ਉਹ ਕਹਿ ਰਹੇ ਸੀ ਕਿ VOTING ਹੋਣੀ ਚਾਹੀਦੀ ਹੈ। ਐਕਟ ਦੇ ਵਿੱਚ ਲਿਖਿਆ, ਬੈਲਟ ਦੇ ਵਿੱਚ, ਉਹਨਾਂ ਨੂੰ ਕਹੋ ਉਹ ਬਿਨਾਂ ਪੜ੍ਹੇ ਆ ਜਾਂਦੇ ਨੇ, ਇੱਥੇ ਵੀ ਬਿਨਾਂ ਪੜ੍ਹੇ ਆ ਗਏ ਤੇ ਵਿਧਾਨ ਸਭਾ ਦੇ ਵਿੱਚ ਵੀ ਬਿਨਾਂ ਪੜ੍ਹੇ ਜਾਂਦੇ ਨੇ। ਉਹਨਾਂ ਨੂੰ ਕਹੋ ਕਿ ਐਕਟ ਦੇ ਵਿੱਚ ਹੀ ਪ੍ਰੋਵੀਜ਼ਨ ਹੈ ਜਿਹੜੀ ਉਹ ਬਾਈ ਰੇਜ਼ਿੰਗ ਹੈਂਡਸ ਹੈ। ਜੇ ਉਹਨਾਂ ਕੋਲ ਨਹੀਂ ਕਾਪੀ ਹੈਗੀ ਤਾਂ ਮੈਂ ਉਹਨਾਂ ਨੂੰ ਕਾਪੀ ਭੇਜ ਦੂੰਗਾ।
ਨਹੀਂ, ਕਈ ਤਾਂ ਕਹਿੰਦੇ ਸਾਨੂੰ ਵਧਾਈ ਦੇਣ ਦਾ ਵੀ ਮੌਕਾ ਦਿੱਤਾ ਜੀ।
ਇਹ ਵੀ ਇਤਿਹਾਸ ਰਚਿਆ ਗਿਆ ਅੱਜ।
ਦੇਖੋ, ਸੁਣੋ ਤੁਸੀਂ, ਇਹ ਗੱਲ ਜਲੰਧਰ ਵੀ ਆਈ ਸੀਗੀ। ਜੋ ਇਸ ਹਾਊਸ ਦਾ ਡੈਕੋਰਮ ਹੁੰਦਾ ਨਾ ਜੀ ਇਲੈਕਸ਼ਨ ਦਾ, ਉਹਦੇ ਵਿੱਚ ਸਿਰਫ ਆਫੀਸਰਸ ਜਿਨ੍ਹਾਂ ਨੇ ਇਲੈਕਸ਼ਨ ਕੰਡਕਟ ਕਰਨੀ ਹੈ ਔਰ ਜਿਨ੍ਹਾਂ ਦੀ ਵੋਟ ਹੈ, ਉਹਦੇ ਚ ਐਮਸੀ ਔਰ ਕੰਸਰਨਡ ਐਮਐਲਏ ਉਹ ਹੁੰਦੇ ਨੇ। ਕਦੇ ਵੀ ਇਲੈਕਸ਼ਨ ਪ੍ਰੋਸੈਸ ਨੂੰ ਲਾਈਵ ਮੀਡੀਆ ਕਦੇ ਵੀ ਕਵਰ ਨਹੀਂ ਕਰਦਾ। ਆ ਹੁਣ 10 ਮਿੰਟ ਪਹਿਲਾਂ ਇਲੈਕਸ਼ਨ ਮੁੱਕੇ, ਤੁਹਾਡੇ ਸਨਮੁਖ ਹੋ ਰਹੇ ਹਾਂ।
ਅਰੋੜਾ ਸਾਹਿਬ, ਪੰਜ ਮੇਅਰ ਤੁਸੀਂ ਬਣਾਏ ਨੇ ਜ਼ਿਲ੍ਹੇ ਵਿੱਚ, ਤੇ ਲੁਧਿਆਣਾ 'ਚ ਕੱਲਾ ਮਹਿਲਾ ਕਿਉਂ ਚੁਣੀ ਗਈ, ਚਾਰ 'ਚ ਕਿਉਂ ਨਹੀਂ?
ਹਾਂਜੀ, ਨਹੀਂ, ਤੁਹਾਡਾ ਕੀ ਕਹਿਣਾ ਵੀ ਲੁਧਿਆਣੇ ਨਹੀਂ, ਤੁਹਾਡਾ ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਲੁਧਿਆਣਾ ਚ ਮਹਿਲਾ ਨਹੀਂ ਹੋਣੇ ਚਾਹੀਦੇ ਸੀਗੇ?
ਮਤਲਬ ਅਸੀਂ ਪਹਿਲ ਕੀਤੀ ਹੈ ਪੰਜਾਬ ਦੇ ਵਿੱਚ, ਸਾਡੀ ਸਰਕਾਰ ਨੂੰ ਸਾਡੀ ਪਹਿਲ ਹੈ ਜੀ।
ਪਹਿਲ
ਹੋਰ ਵੀ ਜ਼ਿਲ੍ਹੇ ਸੀਗੇ, ਲੁਧਿਆਣਾ ਕਿਉਂ ਚੁਣਿਆ?
ਨਹੀਂ, ਉਹਦੇ ਚ ਦਿੱਕਤ ਕੀ ਹੈ ਜੀ? ਮੈਂ ਤਾਂ ਕਹਿੰਦਾ ਤੁਹਾਨੂੰ ਖੁਸ਼ੀ ਹੋਣੀ ਚਾਹੀਦੀ ਹੈ। ਆਹੋ ਜੀ, ਫੋਟੋ। ਤੁਹਾਨੂੰ ਖੁਸ਼ੀ ਹੋਣੀ ਚਾਹੀਦੀ ਹੈ।
ਅਮਨ ਅਰੋੜਾ ਜੀ ਦਾ, ਨਾਲ ਦੀ ਨਾਲ ਸਾਰੇ ਕੌਂਸਲਰ ਸਾਹਿਬਾਨਾਂ ਦਾ ਔਰ ਖਾਸ ਤੌਰ ਤੇ ਸਾਰੇ ਐਮਐਲਏ ਸਾਹਿਬਾਨ ਔਰ ਜਿੰਨੀ ਲੋਕਲ ਲੀਡਰਸ਼ਿਪ ਹੈ, ਉਹਨਾਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਿ ਉਹਨਾਂ ਨੇ ਵਿਸ਼ਵਾਸ ਜਤਾਇਆ ਔਰ ਇਸ ਲਾਇਕ ਸਮਝਿਆ ਔਰ ਇੰਨੀ ਵੱਡੀ ਜ਼ਿੰਮੇਵਾਰੀ ਜੋ ਦਿੱਤੀ ਹੈ। ਔਰ ਮੇਰੇ ਜਿੰਨੇ ਵੀ ਵੀਰ, ਮੇਰੀਆਂ ਭੈਣਾਂ ਜੋ ਕੌਂਸਲਰ ਬਣੇ ਨੇ, ਉਹਨਾਂ ਸਾਰਿਆਂ ਨੂੰ ਨਾਲ ਲੈ ਕੇ ਇਕੱਠੇ ਹੋ ਕੇ ਅਸੀਂ ਲੁਧਿਆਣੇ ਦੀ ਡਿਵੈਲਪਮੈਂਟ ਤੇ ਪੂਰੇ ਜੋਰਾਂ ਸ਼ੋਰਾਂ ਨਾਲ ਕੰਮ
ਲੁਧਿਆਣਾ
ਮੈਮ, ਤੁਹਾਡਾ ਵਿਜ਼ਨ
ਕਰਾਂਗੇ।
ਈਸਟ ਤੋਂ ਨਿਧੀ ਗੁਪਤਾ ਦਾ ਨਾਮ ਵੀ ਚੱਲ ਰਿਹਾ ਸੀਗਾ, ਪਰ ਪਾਰਟੀ ਨੇ ਤੁਹਾਡੇ ਤੇ ਭਰੋਸਾ ਜਤਾਇਆ ਵਾ।
ਕੀ ਹੈ ਮੈਮ?
ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜਾ ਵਾ?
ਮੇਰੇ ਨਿਧੀ ਗੁਪਤਾ ਜੀ ਨੇ, ਜੋ ਮੇਰੀ ਉਹ ਭੈਣ ਆ, ਅਸੀਂ ਇਕੱਠਿਆਂ ਨੇ ਬਹੁਤ ਲੰਬਾ ਸਮਾਂ ਕੰਮ ਕੀਤਾ ਪਾਰਟੀ ਵਾਸਤੇ ਔਰ ਅੱਗੇ ਵੀ ਅਸੀਂ ਇਕੱਠੇ ਹੋ ਕੇ ਇਸੇ ਤਰੀਕੇ ਦੇ ਨਾਲ ਕੰਮ ਕਰਾਂਗੇ। ਔਰ ਸਾਰੀਆਂ ਹੀ ਭੈਣਾਂ ਜਿੰਨੀਆਂ ਹੋਰ ਵੀ ਕੌਂਸਲਰਸ ਬਣੀਆਂ ਨੇ ਜਾਂ ਜਿੰਨੇ ਹੋਰ ਵੀ ਮੇਰੇ ਵੀਰ ਕੌਂਸਲਰ ਬਣੇ ਨੇ, ਅਸੀਂ ਇਕੱਠੇ ਹੋ ਕੇ 95 ਦੇ 95 ਵਾਰਡਾਂ ਨੂੰ ਇਸ ਤਰ੍ਹਾਂ ਨਾਲ ਬਦਲਾਂਗੇ ਕਿ ਵਾਕਈ ਪੰਜਾਬ ਦੇ ਵਿੱਚ ਇਹ ਇਤਿਹਾਸ ਵਾਕਈ ਦੁਬਾਰਾ ਰਚਿਆ ਜਾਏਗਾ ਕਿ ਲੁਧਿਆਣੇ ਦਾ ਕੰਮ ਜਿਹੜਾ ਉਹ ਨੰਬਰ 1 ਤੇ ਹੋਏਗਾ।
ਮੈਮ, ਆਪਣਾ ਆਪਣਾ ਵਿਜ਼ਨ ਸ਼ੇਅਰ ਕਰ ਦਿਓ, ਵਿਜ਼ਨ ਸ਼ੇਅਰ ਕਰ ਦਿਓ।
ਲੁਧਿਆਣੇ ਦੇ ਵਿੱਚ ਚੁਣੌਤੀਆਂ ਬਹੁਤ ਹੈ। ਲੁਧਿਆਣਾ ਸਾਨਾ ਵੱਡਾ ਸ਼ਹਿਰ ਹੈ ਤੇ ਸਾਨਾ ਵੱਡੀ ਨਗਰ ਨਿਗਮ ਹੈ, ਇੱਥੇ ਚੁਣੌਤੀਆਂ ਵੀ ਉਸ ਹਿਸਾਬ ਦੀਆਂ ਆਈਆਂ। ਕਿਸ ਤਰ੍ਹਾਂ ਤੁਸੀਂ ਇਹਨਾਂ ਚੁਣੌਤੀਆਂ ਤੋਂ ਪਾਰ ਹੋਵੋਗੇ?
ਜੀ, ਲੁਧਿਆਣਾ ਵਾਸੀਆਂ ਦੇ ਆਸ਼ੀਰਵਾਦ ਨਾਲ ਜੇ ਅੱਜ ਆਮ ਆਦਮੀ ਪਾਰਟੀ ਦਾ ਮੇਅਰ ਬਣਿਆ, ਜੇ ਅੱਜ ਸਭ ਤੋਂ ਵੱਧ ਬਹੁਮਤ ਆਮ ਆਦਮੀ ਪਾਰਟੀ ਦੇ ਕੌਂਸਲਰਸ ਨੂੰ ਮਿਲੀ ਹੈ, ਤਾਂ ਇਹ ਜਿਹੜੀਆਂ ਚੁਣੌਤੀਆਂ ਨੇ ਇਹ ਵੀ ਆਮ ਆਦਮੀ ਲੁਧਿਆਣਾ ਵਾਸੀਆਂ ਦੇ ਆਸ਼ੀਰਵਾਦ ਦੇ ਨਾਲ, ਉਹਨਾਂ ਦੇ ਸਾਥ ਦੇ ਨਾਲ ਇਹ ਚੁਣੌਤੀਆਂ ਵੀ ਜ਼ਰੂਰ ਕੀਤੀਆਂ ਜਾਣਗੀਆਂ।
ਮੈਂ ਵਿਰੋਧੀ ਧਿਰ ਅੱਜ ਤੇ ਮੁੱਖ ਦਿਖਿਆ, ਕਾਫੀ ਉਹਨਾਂ ਨੇ ਵਿਰੋਧ ਕੀਤਾ ਕਿ ਸਾਨੂੰ VOTING ਦਾ ਮੌਕਾ ਨਹੀਂ ਦਿੱਤਾ ਗਿਆ, ਗੱਲਬਾਤ ਨਹੀਂ ਕਰਦੇ। ਤੁਹਾਨੂੰ ਲੱਗਦਾ ਕਿਵੇਂ ਉਹਨਾਂ ਨੂੰ ਸਾਧਿਆ ਜਾਵੇਗਾ ਵਿਰੋਧੀ ਧਿਰ ਨੂੰ?
ਨਹੀਂ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈ ਕਿ ਉਹਨਾਂ ਨੂੰ ਮੌਕਾ ਨਹੀਂ ਦਿੱਤਾ ਗਿਆ। ਬਕਾਇਦਾ ਮਾਈਕ ਦਿੱਤੀ ਗਈ ਸੀ, ਹੈਂਡਸ ਰੇਜ਼ ਕਰਕੇ VOTING ਹੋਈ ਹੈ ਔਰ ਉਸ VOTING ਦੇ ਆਧਾਰ ਤੇ ਇੱਕ ਦੋਨਾਂ ਦੀ ਆਪਸ਼ਨ ਹੁੰਦੀ ਹੈ, either by raising hands or by ballot paper.
ਬੈਲਟ ਦੇ ਨਾਲ VOTING ਦੀ ਮੰਗ ਕਰ ਰਹੇ ਹੋ।
So ਜੇ ਜੋ ਠੀਕ ਲੱਗਿਆ ਉਹ ਕਰਵਾਇਆ ਗਿਆ ਹੈ। ਸੋ ਐਡਮਿਨਿਸਟ੍ਰੇਸ਼ਨ ਵਾਸ there, ਤੋਂ ਇਸ ਤਰ੍ਹਾਂ ਦਾ ਕੁਝ ਨਹੀਂ ਹੈ।
ਉਹ ਕਹਿੰਦੇ ਉਹਨਾਂ ਦਾ ਇੱਕ ਇਹ ਵੀ ਐਲੀਗੇਸ਼ਨ ਹੈ ਕਿ ਜਿਹੜੇ ਕੌਂਸਲਰਾਂ ਨੇ ਆਮ ਆਦਮੀ ਪਾਰਟੀ ਦਾ ਸਾਥ ਦੇ ਕੇ ਨਿਗਮ ਦੇ ਵਿੱਚ ਹਾਊਸ ਬਣਾਇਆ ਵਾ, ਉਹਨਾਂ ਨੂੰ ਡਿਪਟੀ ਮੇਅਰ ਤੇ ਸੀਨੀਅਰ ਡਿਪਟੀ ਮੇਅਰ ਦੇ ਅਹੁਦੇ ਜਿਹੜੇ ਨਿਵਾਜਣ ਦੀ ਗੱਲ ਕੀਤੀ ਗਈ ਸੀ ਤੇ ਹਾਊਸ ਜ਼ਿਆਦਾ ਦੇਰ ਚੱਲਣ ਵਾਲਾ ਨਹੀਂ ਹੈ।
ਦੇਖੋ, ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਵਿਰੋਧੀਆਂ ਦਾ ਕੰਮ ਹੈ ਵਿਰੋਧ ਕਰਨਾ, ਲੈਟ them ਬੀ। ਸਾਡਾ ਕੰਮ ਸਿਰਫ ਇੱਕੋ ਹੀ ਹੈ, ਡਿਵੈਲਪਮੈਂਟ ਦੇ ਮੁੱਦੇ ਨੂੰ ਆਪਾਂ ਲੈ ਕੇ ਚੱਲੀਏ, ਆਲੇ ਦੁਆਲੇ ਨਾ ਦੇਖਦੇ ਹੋਏ ਸਿਰਫ ਆਪਾਂ ਲੁਧਿਆਣਾ ਵਾਸੀਆਂ ਵਾਸਤੇ, ਲੁਧਿਆਣੇ ਵਾਸਤੇ ਕੰਮ ਕਰੀਏ ਤੇ ਡਿਵੈਲਪਮੈਂਟ ਦੇ ਜਿਹੜੇ ਕਾਰਜ ਜ਼ਰੂਰ ਉਹ ਨਹੀਂ ਕਰਨਾ।
ਪ੍ਰਿੰਸੀਪਲ ਇੰਦਰਜੀਤ ਕੌਰ ਦਾ ਐਜ਼ ਮੇਅਰ ਪਹਿਲਾ ਕੰਮ ਕੀ ਰਹੇਗਾ?
ਡੈਫੀਨੇਟਲੀ ਪਹਿਲਾ ਜਿਹੜਾ ਕੰਮ ਹੋਏਗਾ ਉਹ ਲੁਧਿਆਣੇ ਦੇ ਲਈ ਜੋ ਵੀ ਅੱਛਾ ਸਟੈਪ ਹੋ ਸਕਦਾ, ਚਾਹੇ ਉਹ ਬੁੱਢੇ ਨਾਲੇ ਨੂੰ ਲੈ ਕੇ ਕਹੀਏ।
ਕੋਈ ਐਸਾ ਕੰਮ ਜਿਹੜਾ ਤੁਸੀਂ ਸੋਚਿਆ ਹੋਵੇ ਕਿ ਹਾਂ ਵੀ ਇਹ ਪਹਿਲਾ ਸਾਡਾ ਪਹਿਲਾ ਕੰਮ ਇਹ ਕਰਨਾ ਵਾ?
ਜੀ ਬਿਲਕੁਲ, ਇੱਕ ਵਾਰ ਡਿਸਕਸ਼ਨ ਕਰਕੇ ਜਿੰਨੇ ਵੀ ਕੰਮ ਨੇ, ਮੈਨੂੰ ਤਾਂ ਲੱਗਦਾ ਉਹ ਸਾਰੇ ਪਹਿਲ ਦੇ ਆਧਾਰ ਤੇ ਹੋਣੇ ਚਾਹੀਦੇ, ਸੋ ਕੋਈ ਇੱਕ ਦੱਸ ਪਾਣਾ ਮੇਰੇ ਲਈ ਪੋਸੀਬਲ ਨਹੀਂ ਹੈ।
ਮੈਡਮ, ਦੀ ਸਲਾਹ ਨਾਲ। ਬੁੱਢੇ ਵਾਲੇ ਲੈ ਕੇ ਰੋ
ਜੀ ਬਿਲਕੁਲ, ਸਾਰੇ ਕਾਉਂਸਲਰ ਸਾਹਿਬਾਨਾਂ ਨੂੰ ਇਕੱਠੇ ਲੈ ਕੇ, ਸਾਰੇ ਹਾਊਸ ਨੂੰ ਇਕੱਠੇ ਲੈ ਕੇ ਜੋ ਵੀ ਕੰਮ ਹੋਏਗਾ ਡਿਵੈਲਪਮੈਂਟ ਦਾ, ਉਹ ਅਸੀਂ ਜ਼ਰੂਰ ਕਰਾਂਗੇ। ਕੋਈ ਪਹਿਲ ਨਹੀਂ, ਕੋਈ ਦੂਜ ਨਹੀਂ, ਸਾਰੇ ਕੰਮਾਂ ਦੀ ਜਿਹੜੀ ਪ੍ਰਾਇੋਰਟੀ ਹੈ ਉਨੀ ਹੀ ਜ਼ਿਆਦਾ ਹੁੰਦੀ ਹੈ ਔਰ ਸਾਰੇ ਕੰਮਾਂ ਨੂੰ ਹੀ ਬਹੁਤ ਅੱਛੇ ਤਰੀਕੇ ਨਾਲ ਕਰਨ ਦੀ ਕੋਸ਼ਿਸ਼ ਕਰਾਂਗੇ।
ਅਰੇ ਬੁੱਢੇ ਵਾਲੇ
ਧੰਨਵਾਦ ਜੀ।